ਇੱਕ ਮੈਂ ਛੋਟੀ ਜਿਹੀ ਗੱਲ ਕਹਿ ਜਾਵਾਂ ਕਿ ਹਿਸਾਬ ਕਿਤਾਬ ਦਾ ਕੋਈ ਬੱਚਾ ਕਮਜ਼ੋਰ ਹੋਵੇ ਨਾ, ਉਹ ਸਾਡੇ ਮਾਨਯੋਗ ਡੰਮੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਬੱਚੇ ਨੂੰ ਟਿਊਸ਼ਨ ਰਖਾ ਸਕਦਾ ਹੈ। ਉਹਦੀ ਕੱਲ੍ਹ ਦੀ ਸਪੀਚ ਸੁਣੀ, ਉਹ ਕਹਿੰਦਾ 1880 ਦਿਨ ਹੋ ਗਏ ਸਰਕਾਰ ਬਣੀ ਨੂੰ। ਵੀਰੋ, 1825 ਦਿਨ 5 ਸਾਲਾਂ ਦੇ ਵਿੱਚ ਹੁੰਦੇ ਨੇ। 4 ਸਾਲਾਂ ਬਾਅਦ ਇੱਕ ਲੀਪ ਦਾ ਸਾਲ ਆਉਂਦਾ, 29 ਦਿਨ ਫਰਵਰੀ ਦੇ ਹੋ ਜਾਂਦੇ ਨੇ। 1826 ਦਿਨਾਂ ਦੇ 5 ਸਾਲ ਬਣਦੇ ਨੇ। ਇਹਨਾਂ ਨੇ 2.5 ਸਾਲਾਂ ਦੇ ਵਿੱਚ, ਮੁੱਖ ਮੰਤਰੀ ਨੇ 5 ਸਾਲ ਪੂਰੇ ਕਰਕੇ ਸੁਪਰ ਮੁੱਖ ਮੰਤਰੀ ਹੋਣ ਦਾ 2 ਮਹੀਨੇ 56 ਦਿਨ ਉੱਤੇ ਕਰਤੇ। ਕਹਿੰਦਾ 44,666 ਨੌਕਰੀਆਂ ਦਿੱਤੀਆਂ, ਰੋਜ਼ 51 ਬਣੀਆਂ। ਜੇ 1880 ਦਿਨਾਂ ਦਾ ਨਾਲ 44,666 ਨੂੰ ਭਾਗ ਕਰਾਂਗੇ, ਤਕਸੀਮ ਕਰਾਂਗੇ, ਵੰਡੋ ਕਰਾਂਗੇ, ਤਾਂ 23.75 ਬਣਦੇ ਆ। ਇਹ ਸਾਡੇ ਸ਼ਹਿਰਾਂ ਨੂੰ ਬਦਲਣ ਵਾਸਤੇ ਲੱਗੇ ਨੇ। ਪੰਜਾਬੀ ਦਾ ਟੈਸਟ, ਇਹ ਅੰਨ੍ਹੇ ਦੇ ਪੈਰ ਥੱਲੇ ਬਟੇਰਾ ਆ ਗਿਆ, ਲੱਤ ਫੜੀ ਘਰੇ ਲੈ ਗਿਆ, ਕਹਿੰਦਾ ਬੇਬੇ ਸ਼ਿਕਾਰੀ ਚੋਟੀ ਦਾ, ਰੋਜ਼ ਬਟੇਰੇ ਨਾਲ ਰੋਟੀ ਖਾਇਆ ਕਰਾਂਗੇ। ਭਗਵੰਤ ਮਾਨ ਸਿਆਂ, ਇੱਕ ਦਿਨ ਆਊ ਤੂੰ ਸਾਬਕਾ ਮੁੱਖ ਮੰਤਰੀ ਹੋਵੇਂਗਾ, ਜਿਹੜਾ ਪੰਜਾਬੀ ਦਾ ਲੈਸਨ ਸਾਡੇ ਆਗੂਆਂ ਨੂੰ ਕਹਿਣਾ, ਅਸੀਂ ਤੇਰੇ ਤੋਂ ਪੰਜਾਬੀ ਨਹੀਂ ਸਿੱਖਣੀ, ਕਿਉਂਕਿ ਤੂੰ ਚੰਡੀਗੜ੍ਹ ਨੂੰ ਚੰਡਗਾਗਰ ਲਿਖਦਾ ਹੈ। ਚੰਡੀਗੜ੍ਹ ਨੂੰ, ਦੱਸੋ ਝੂਠ ਬੋਲਦੇ ਆ? ਚੰਡੀਗੜ੍ਹ ਨੂੰ ਚੰਡਗਾਂਗੜ ਲਿਖਦਾ। ਵੀਰੋ, ਸ਼੍ਰੋਮਣੀ ਅਕਾਲੀ ਦਲ ਦੇ ਤੁਸੀਂ ਪਹਿਰੇਦਾਰ ਹੋ। ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਨੇ। ਮੱਸਿਆ ਦੀ ਹਨੇਰੀ ਰਾਤ ਤੋਂ ਬਾਅਦ ਚਾਨਣਾ ਦਿਨ ਆਉਂਦਾ, ਚਾਨਣੀ ਰਾਤ ਆਉਂਦੀ ਆ। ਅੱਜ ਇੱਕ ਗੱਲ ਕਹਿ ਜਾਵਾਂ ਮਹਾਰਾਜ ਦੀ ਹਜ਼ੂਰੀ 'ਚ ਕਿ ਭੀੜ ਪਈ ਤੋਂ ਪਰਖੀ ਜਾਂਦੀ ਯਾਰੀ ਯਾਰਾਂ ਦੀ। ਉਹ ਅੱਜ ਜਿਹੜੇ ਸ਼੍ਰੋਮਣੀ ਅਕਾਲੀ ਦਲ ਨਾਲ ਹਿੱਕ ਡਾਹ ਕੇ ਖੜ੍ਹੇ ਨੇ, ਇਹਨਾਂ ਦਾ ਮੁੱਲ ਪਊਗਾ।
Subscribe to One India channel and never miss an update.